ਜ਼ਿਲ੍ਹਾ sangrur ਦੇ ਹਲਕਾ dhuri ਵਿਖੇ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਸੁਣ ਕੇ ਸਭ ਦੇ ਰੋਂਗਟੇ ਖੜੇ ਹੋ ਜਾਂਦੇ ਨੇ। ਮਾਮਲਾ ਇੱਕ ਪੁਜਾਰੀ ਵੱਲੋਂ ਇੱਕ ਨੌਜਵਾਨ ਦੇ ਕਤਲ ਕਰਨ ਦਾ ਹੈ। ਜੀ ਹਾਂ, ਇੱਕ ਨੌਜਵਾਨ ਜੋ ਮੰਦਿਰ ਵਿੱਚ ਲੰਮੇ ਸਮੇਂ ਤੋਂ ਸੇਵਾ ਕਰਦਾ ਸੀ, ਉਸ ਮੰਦਿਰ ਦੇ ਹੀ ਪੁਜਾਰੀ ਵੱਲੋਂ ਉਕਤ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਦੱਸ ਦੇਈਏ ਕਿ ਨੌਜਵਾਨ ਕੁਝ ਦਿਨ ਪਹਿਲਾਂ ਲਾਪਤਾ ਹੋ ਗਿਆ ਸੀ, ਜਿਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਥਾਣੇ ਵਿੱਚ ਲਿਖਵਾਈ ਗਈ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਨੌਜਵਾਨ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਤਾਂ ਮੰਦਿਰ ਦੇ ਹਵਨ ਕੁੰਡ ਵਿੱਚੋਂ ਨੌਜਵਾਨ ਦੀ ਲਾਸ਼ ਬਰਾਮਦ ਕੀਤੀ ਗਈ। ਪੁਲਿਸ ਵੱਲੋਂ ਹਿਰਾਸਤ ਵਿੱਚ ਲਏ ਪੁਜਾਰੀ ਨੇ ਵੀ ਆਪਣਾ ਜੁਰਮ ਕਬੂਲ ਲਿਆ। ਦੱਸ ਦਈਏ ਕਿ ਉਕਤ ਨੌਜਵਾਨ ਆਪਣੇ ਪਿੱਛੇ ਭੈਣ ਅਤੇ ਬਜ਼ੁਰਗ ਮਾਤਾ-ਪਿਤਾ ਨੂੰ ਛੱਡ ਗਿਆ।
ਇਹ ਲਗਭਗ ਉਮਰ ਜਿਹੜੀ ਹੈ ਉਹ ਤੀਹ ਕੁ ਸਾਲ ਦੇ ਆਸ-ਪਾਸ ਉਮਰ ਸੀਗੀ ਇਹਦੀ। ਪਰਸੋਂ ਇਹ ਲਗਭਗ ਦੁਪਹਿਰੇ ਪਰਿਵਾਰ ਜੋ ਦੱਸਦਾ ਵੀ ਘਰੋਂ ਗਿਆ ਹੈਗਾ, ਉਸ ਤੋਂ ਬਾਅਦ ਮਿਲਿਆ ਨਹੀਂ ਹੈਗਾ। ਉਸ ਤੋਂ ਬਾਅਦ ਕੀ ਘਟਨਾ ਵਾਪਰੀ, ਕੀ ਨਹੀਂ ਵਾਪਰੀ, ਇਹ ਤਾਂ ਕੱਲ ਪਤਾ ਲੱਗਿਆ ਇਹਨਾਂ ਤੋਂ ਜੋ ਤਫਤੀਸ਼ ਹੋਈ ਪੁਲਿਸ ਮੁਤਾਬਕ। ਪੁਲਿਸ ਨੇ ਡੈੱਡ ਬੋਡੀ ਜਿਹੜੀ ਹੈ ਉੱਥੋਂ ਮ- ਅ, ਬਗਲਾਮੁਖੀ ਮੰਦਿਰ ਚੋਂ ਹਵਨ ਕੁੰਡ ਦੇ ਵਿੱਚੋਂ ਕੱਢੀ ਹੈ।
ਤੁਸੀਂ ਨੌਜਵਾਨ ਨੂੰ ਮਿਲਦੇ ਰਹੇ ਹੋਵੋਗੇ, ਕਿਸ ਤਰ੍ਹਾਂ ਦਾ ਸੁਭਾਅ ਸੀ ਮਿਲਣ
ਬਹੁਤ ਵਧੀਆ ਸੁਭਾਅ ਸੀਗਾ, ਬਹੁਤ ਹੀ ਪਿਆਰਾ ਬੱਚਾ ਸੀ, ਬਹੁਤ ਨੇਕ, ਬਹੁਤ ਸ਼ਰੀਫ, ਕਿਸੇ ਕਿਸਮ ਦਾ ਕੋਈ ਦਾਗ ਨਹੀਂ, ਬਹੁਤ ਵਧੀਆ ਮੁੰਡਾ ਸੀ।
ਕੀ ਕੰਮ ਕੀ ਕਰਦਾ ਸੀ ਨੌਜਵਾਨ?
ਪਿਛਲੇ ਲਗਭਗ ਪੰਦਰਾਂ ਸਾਲ ਤੋਂ ਮੰਦਰ 'ਚ ਹੀ, ਬਗਲਾਮੁਖੀ ਦੇ ਮੰਦਰ 'ਚ ਹੀ ਰਹਿੰਦਾ ਸੀਗਾ।
ਤੇ ਕਿਸੇ ਨਾਲ ਕੋਈ ਪਹਿਲਾਂ ਕੋਈ ਲੜਾਈ ਝਗੜਾ ਜਾਂ ਕਿਸੇ ਨਾਲ ਕੋਈ ਲੈਣ ਦੇਣ ਦਾ ਕੋਈ?
ਕੋਈ ਗੱਲਬਾਤ ਨਹੀਂ, ਕਦੇ ਵੀ ਕੋਈ ਇਹੋ ਜਿਹੀ ਗੱਲਬਾਤ ਸਾਹਮਣੇ ਨਹੀਂ ਆਈ।
ਕੀ ਮੰਗ ਕਰਦੇ ਨੂੰ ਪ੍ਰਸ਼ਾਸਨ?
ਮੰਗ ਇਹੀ ਕਰਦੇ ਹਾਂ ਵੀ ਜਿਹੜੀ ਇਹ ਮੰਦਭਾਗੀ ਘਟਨਾ ਘਟੀ ਹੈ, ਇਹਦੇ ਵਿੱਚ ਕੋਈ ਵੀ ਦੋਸ਼ੀ ਜਿਹੜਾ ਹੈ ਉਹ ਬਚ ਕੇ ਨਾ ਜਾਵੇ। ਉਹ 'ਤੇ ਜ਼ਰੂਰ ਬਣਦੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਉਹ 'ਤੇ ਹੋਣੀ ਚਾਹੀਦੀ ਹੈ। ਦੋਸ਼ੀਆਂ ਨੂੰ ਫਾਹੇ ਲਾਉਣਾ ਚਾਹੀਦਾ, ਮੈਂ ਤਾਂ ਇੱਥੇ ਤੱਕ ਇਹ ਗੱਲ ਕਹੂੰ, ਤਾਂ ਕਿ ਇਹੋ ਜਿਹੀ ਘਿਨਾਉਣੀ ਹਰਕਤ ਮੁੜ ਕੇ ਸਮਾਜ ਦੇ ਵਿੱਚ ਨਾ ਹੋਵੇ।
ਇੱਕ ਤੇਤੀ ਸਾਲ ਦੇ ਨੌਜਵਾਨ ਦਾ ਮਰਡਰ ਹੋਇਆ ਜੀ ਪਰਸੋਂ, ਤੇ ਉਸ ਸੰਬੰਧੀ ਕੁਝ ਜਿਹੜੇ ਦੋਸ਼ੀ ਨੇ ਅਸੀਂ ਰਾਉਂਡ ਅਪ ਕੀਤੇ ਨੇ, ਅਰੈਸਟ ਕੀਤੇ ਨੇ, ਤੇ ਹੁਣ ਬੋਡੀ ਦਾ ਪੋਸਟਮਾਰਟਮ ਵਗੈਰਾ ਕਰਾਉਣ ਲਈ ਅਸੀਂ civil_hospital sangrur ਆ।
ਕੀ ਨਾਮ ਸੀ ਸਰ? ਕਿੱਥੇ ਮਰਡਰ ਹੋਇਆ, ਕੀ ਗੱਲ?
ਇਹਦਾ ਨਾਮ, ਜਿਹੜਾ ਮ੍ਰਿਤਕ ਹੈ, ਮ੍ਰਿਤਕ ਦਾ ਨਾਮ ਸੁਦੀਪ ਤੇ ਸੁਦੀਪ ਸਨ ਆਫ ਵਰਿੰਦਰ ਕੁਮਾਰ ਸੀ, ਤੇ ਇਹ ਮਰਡਰ ਇੱਕ ਬ- ਆਪਣਾ dhuri ਵਿਖੇ ਇੱਕ ਮੰਦਿਰ ਦੇ ਵਿੱਚ ਹੋਇਆ, ਲੋਕਲ ਮੰਦਿਰ ਉੱਧਰ ਹੋਇਆ, ਤੇ ਬਾਕੀ ਜਿਹੜੀ ਪੜਤਾਲ ਹੈ ਉਹ ਅਸੀਂ ਕਰ ਰਹੇ ਹਾਂ।
ਸਰ, ਕਿਸ ਤਰ੍ਹਾਂ ਮਾਮਲਾ ਵੀ ਕੀ ਕਿਸ ਤਰ੍ਹਾਂ ਮ- ਕੀ ਕਤਲ ਕੀਤਾ ਲੱਗਦਾ ਜੀ?
ਦੇਖੋ, ਇਹ ਹਲੇ ਅ, ਪੜਤਾਲ ਦਾ ਵਿਸ਼ਾ ਹੈ। ਸਾਰੀ ਚੀਜ਼ਾਂ ਤੁਹਾਨੂੰ ਜਦੋਂ ਅਸੀਂ ਇੱਕ ਵਾਰ ਮੁਕੰਮਲ ਤੌਰ ਤੇ ਕੁਝ ਕਿਸੇ ਪੁਆਇੰਟ ਤੇ ਆਵਾਂਗੇ, ਤੁਹਾਨੂੰ ਅਸੀਂ ਜਾਣੂ ਕਰਾ ਦਾਂਗੇ।
ਕੁਝ ਘਰਦਿਆਂ ਨੇ ਦੱਸਿਆ ਵੀ ਕਿਸੇ ਤੇ ਕੋਈ ਡਾਊਟ ਹੋਵੇ, ਕਿਸੇ ਦੇ ਖਿਲਾਫ ਕੋਈ ਕੁਛ ਕਰਾਇਆ ਹੋਵੇ?
ਇਹ ਹਾਂਜੀ ਹਾਂ, ਜਿੱਥੇ ਡਾਊਟ ਹੈ ਜਾਂ ਕੋਈ ਹੋਰ ਵੀ ਬੰਦੇ ਆ, ਦੇਖੋ ਜਿਨ੍ਹਾਂ ਵੱਲੋਂ ਵੀ ਇਹ ਕੰਮ ਕੀਤਾ ਜਾਊਗਾ, ਕੀਤਾ ਗਿਆ ਹੈ, ਉਹ ਬੰਦਿਆਂ ਨੂੰ ਅਸੀਂ ਆਇਡੈਂਟੀਫਾਈ ਕਰਕੇ ਜੇ ਕੋਈ ਹੋਰ ਵੀ ਹੋਊਗਾ ਉਹਨਾਂ ਨੂੰ ਅਸੀਂ ਰਾਉਂਡ ਅਪ ਵੀ ਕਰਾਂਗੇ, ਬਣਦੀ ਉਹਨਾਂ ਤੇ ਕਾਰਵਾਈ ਵੀ ਕਰਾਂਗੇ। ਠੀਕ ਹੈ ਜੀ। ਜਿਹੜੇ ਘਰਦਿਆਂ ਨੂੰ ਕੋਈ ਸ਼ੱਕ ਲੱਗੂਗਾ, ਉਹ ਸਾਰੇ ਪਹਿਲੂ ਜਿਹੜੇ ਨੇ ਉਹ ਅਸੀਂ ਆਪਣੀ ਇਨਵੈਸਟੀਗੇਸ਼ਨ 'ਚ ਲਿਆ ਕੇ ਅਮਲ ਵਿੱਚ ਲਿਆਵਾਂਗੇ।